Dera Baba Nanak ਦੇ ਪਿੰਡ ਵੈਰੋਕੇ ਦੇ ਵਿੱਚ ਉਸ ਵੇਲੇ ਦਹਿਸ਼ਤ ਦਾ ਮਾਹੌਲ ਬਣ ਗਿਆ ਜਦੋਂ ਇੱਕ ਸ਼ਖਸ ਮੂੰਹ ਬੰਨ੍ਹ ਕੇ ਆਉਂਦਾ ਹੈ, ਤਾਬੜਤੋੜ ਗੋਲੀਆਂ ਚਲਾਉਂਦਾ ਹੈ ਇੱਕ ਘਰ ਤੇ। ਜਦੋਂ ਆਵਾਜ਼ ਸੁਣੀ ਤਾਂ ਬਾਹਰ ਨਿਕਲੇ ਤੇ ਵੇਖਿਆ ਕਿ ਗ- ਕੰਧ ਤੇ ਅਤੇ ਗੇਟ ਤੇ ਗੋਲੀਆਂ ਦੇ ਨਿਸ਼ਾਨ ਸੀ। ਕਿਸ ਦਾ ਹੈ ਘਰ, ਕਿਉਂ ਚੱਲੀਆਂ ਗੋਲੀਆਂ, ਉਸ ਦੀ ਇੱਕ ਸੀਸੀਟੀਵੀ ਅਤੇ ਇੱਕ ਆਡੀਓ ਵੀ ਸਾਡੇ ਹੱਥ ਲੱਗੀ ਆ, ਉਹ ਵੀ ਗੱਲ ਕਰਾਂਗੇ। ਪਹਿਲਾਂ ਤਾਂ ਘਰ ਦੇ ਮਾਲਕ ਜਿਨ੍ਹਾਂ ਤੇ ਗੋਲੀਆਂ ਚੱਲੀਆਂ ਜਾਂ ਫਿਰੌਤੀ ਮੰਗੀ ਗਈ, ਉਹਨਾਂ ਨਾਲ ਗੱਲ ਕਰਾਂਗੇ। ਕੀ ਨਾਮ ਹੈ ਜੀ?
ਮੇਰਾ ਨਾਮ ਹਰਸਿਮਰਤ ਸਿੰਘ ਵੈਰੋਕੇ।
ਸੁਮਨ ਜੀ, ਤੁਹਾਡਾ ਪੋਲੀਟੀਕਲੀ ਕੀ ਸਿਨੈਰੀਓ ਆ? ਪੋਲੀਟੀਕਲੀ ਕਿਸ ਪਾਰਟੀ 'ਚ ਜੇ ਤੇ ਕੀ ਤੁਸੀਂ ਉਹਦੇ 'ਚ ਅਹੁਦੇਦਾਰੀ ਹੋ?
ਮੈਂ ਵੇਖੋ ਜੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਆ ਤੇ ਜਥੇਦਾਰ ਸੁੱਚਾ ਸਿੰਘ ਲੰਗਾਹ ਸਾਬਕਾ ਮੰਤਰੀ ਸਾਡੇ ਜਿੰਦ ਜਾਨ ਨੇ, ਉਹਨਾਂ ਦੇ ਨਾਲ ਆ, ਉਹਨਾਂ ਦੇ ਨਾਲ ਰਵਾਂਗੇ।
ਜਿਹੜੀ ਇੱਕ ਆਡੀਓ ਵਾਇਰਲ ਹੋ ਰਹੀ, ਉਹ 'ਚ ਕੋਈ ਸ਼ਖਸ ਤੁਹਾਨੂੰ ਸ਼ਾਹ ਜੀ ਕਹਿ ਕੇ ਸੰਬੋਧਨ ਕਰ ਰਿਹਾ ਤੇ ਪੰਜਾਹ ਲੱਖ ਦੀ ਫਿਰੌਤੀ ਮੰਗੀ ਜਾ ਰਹੀ।
ਬਿਲਕੁਲ, ਇਹ ਮੈਨੂੰ ਅੱਠ ਤਰੀਕ ਨੂੰ ਜਦੋਂ ਕਾਲਾਂ ਆਈਆਂ ਨੇ, ਉਦੋਂ ਉਹਨੇ ਇਹੋ ਗੱਲ ਕਿਹਾ, ਅੱਠ ਛੇ ਦੋ ਹਜ਼ਾਰ ਪੰਜੀ ਨੂੰ ਮੈਨੂੰ ਕਹਿੰਦਾ ਪੰਜਾਹ ਲੱਖ ਰੁਪਈਆ ਦੇ ਦੇ।
ਕਿਹੜੀ ਅੱਠ ਨੂੰ? ਹੂੰ
ਮੈਂ ਉਹਨੂੰ ਕਿਹਾ, ਮੈਂ ਕਿਹਾ ਐਗਰੀਕਲਚਰ ਦਾ ਕੰਮ ਕਰਦੇ ਆ ਅਸੀਂ, ਤੈਨੂੰ ਕਿੱਥੋਂ ਦੇ ਲੈਣੇ ਪੈਸੇ?
ਹੂੰ
ਤੇ ਕਹਿੰਦਾ ਪੰਜਾਹ ਲੱਖ ਦੇ ਦੇ, ਨਹੀਂ ਤੇ ਮਾਰ ਦਿਆਂਗਾ ਤੈਨੂੰ।
ਹੂੰ। ਜਦੋਂ ਅੱਠ ਛੇ ਨੂੰ ਤੁਹਾਨੂੰ ਕਾਲ ਆਉਂਦੀ ਆ, ਦਸ ਤਰੀਕ ਦਾ ਸਮਾਂ ਦਿੱਤਾ ਗਿਆ, ਉਸ ਤੋਂ ਬਾਅਦ ਕੀ ਹੋਇਆ?
ਮੈਂ ਵੇਖੋ ਇਤਲਾਹ ਦਿੱਤੀ ਆ, ਦਸ ਤਰੀਕ ਨੂੰ ਐਫ ਆਈ ਆਰ ਹੋ ਜਾਂਦੀ ਆ। ਉਸ ਤੋਂ ਬਾਅਦ ਮੈਨੂੰ ਕਾਲ ਇੱਕ ਦਿਨ ਛੱਡ ਕੇ ਇੱਕ ਦਿਨ ਛੱਡ ਕੇ ਕਾਲਾਂ ਆਈ ਜਾ ਰਹੀਆਂ ਨੇ, ਮੈਂ ਚੱਕਦਾ ਨਹੀਂ ਆ ਤੇ ਮੈਨੂੰ ਵਾਇਸ ਮੈਸੇਜ ਭੇਜੀ ਜਾਂਦਾ ਵਾ ਕਿ ਮੈਂ ਮਾਰ ਦੇਣਾ, ਤੂੰ ਘਰੋਂ ਪੈਰ ਪੁੱਟ ਕੇ ਦੱਸੀ, ਬਾਹਰ ਨਿਕਲ ਕੇ ਦੱਸੀ। ਬਸ ਇਹੋ ਗੱਲਾਂ ਆ ਰਹੀਆਂ।
ਜਿਹੜੀ ਹੁਣ ਲੇਟੈਸਟ ਹੈਗੀ ਸੀ ਜਿਸ 'ਚ ਅਹ, ਤੁਹਾਨੂੰ ਕਿਹਾ ਜਾ ਰਿਹਾ ਕਿ ਪੰਜਾਹ ਲੱਖ ਰੁਪਈਆ ਦਿਓ, ਨਹੀਂ ਤੇ ਬਾਹਰ ਨਹੀਂ ਨਿਕਲਣ ਦਿੱਤਾ ਜਾਏਗਾ, ਤੁਸੀਂ ਉਹਨਾਂ ਨਾਲ ਗੱਲ ਕਰ ਰਹੇ ਹੋ ਜਿਹੜਾ ਵੀ ਗੈਂਗਸਟਰ ਹੈ, ਕਿਸੇ ਪਿੰਡ ਦੀ ਗੱਲ ਹੋ ਰਹੀ, ਕਿਹੜਾ ਉਹ ਪਿੰਡ ਆ, ਕੀ ਗੱਲ ਹੋ ਰਹੀ ਹੈ?
ਵੇਖੋ ਜੀ, ਮੈਂ ਉਹਨੂੰ ਜਾਣਦਾ ਨਹੀਂ ਆ। ਉਹ ਕਹਿੰਦਾ ਮੈਂ ਨਿਸ਼ਾਨ ਸਿੰਘ ਆ ਜੌੜੀਆਂ ਦਾ, ਤੇ ਜੌੜੀਆਂ ਪਿੰਡ ਕਰੀਬ ਆਪਣੇ ਤੋਂ ਕਿਲੋਮੀਟਰ ਆ, ਤੇ ਪਿੰਡ ਕਰਕੇ ਹੀ ਆ ਕਿ ਹੋ ਸਕਦਾ ਉੱਥੋਂ ਦਾ ਹੋਵੇ ਵੀ, ਮੈਂ ਕਿਸੇ ਨੂੰ ਪੁੱਛਿਆ ਨਹੀਂ ਅਜੇ ਤੱਕ।
ਇਸ ਗੱਲ ਦਾ ਪੰਜਾਹ ਲੱਖ ਮੰਗਿਆ ਜਾ ਰਿਹਾ ਤੁਹਾਡੇ ਕੋਲ, ਕਿਹੜਾ ਐਸਾ ਕੰਮ ਕਰਦੇ ਹੋ ਜਿਹਦੇ ਨਾਲ ਅਗਲੇ ਨੂੰ ਲੱਗ ਰਿਹਾ ਕਿ ਤੁਹਾਡੇ ਕੋਲ ਪੈਸੇ ਬਹੁਤ ਜ਼ਿਆਦਾ ਹੈ?
ਵੇਖੋ, ਅਸੀਂ ਤੇ ਖੇਤੀਬਾੜੀ ਕਰਦੇ ਆ। ਇਹ ਇਹਨਾਂ ਨੇ ਧੰਦਾ ਬਣਾ ਲਿਆ, ਜਿਹੜਾ ਬੰਦਾ ਪੈਰ ਥੋੜੇ ਜਿਹੇ ਬਾਹਰ ਨੂੰ ਖਿਲਾਰਦਾ ਵਾ, ਉਹਦੇ ਪੈਰ ਦੱਬਣ ਨੂੰ ਫਿਰਦੇ ਨੇ। ਅਸੀਂ ਜਥੇਦਾਰ ਜੀ ਨਾਲ ਫਿਰਦੇ ਆ, ਨਿਕਲਦੇ ਆ, ਲੋਕਾਂ ਨੂੰ ਜਿਹੜਾ ਵਾ ਵੇਖ ਨਹੀਂ ਸਿਖਾਉਂਦੇ। ਜਿਹੜੇ ਨਹੀਂ ਸਿਖਾਉਂਦੇ ਉਹ ਕਹਿੰਦੇ ਆ ਕਿ ਇਸੇ ਤਰੀਕੇ ਨਾਲ ਨੱਪ ਲਓ ਇਹਨੂੰ।
ਨੱਪਣ ਨੂੰ ਫਿਰਦੇ ਆ।
ਇੱਕ ਏਜੰਟੀ ਦੀ ਗੱਲ ਚੱਲਦੀ ਪਈ ਹੈ ਕਿ ਤੁਸੀਂ ਬੰਦੇ ਬਾਹਰ ਭੇਜ ਦਿਓ ਤਾਂ ਤੁਹਾਡੇ ਕੋਲ ਪੰਜਾਹ ਲੱਖ ਮੰਗਿਆ ਜਾ ਰਿਹਾ।
ਉਹ ਮੇਰੇ ਫਾਦਰ ਸਾਹਿਬ ਪਹਿਲਾਂ ਕਰਦੇ ਸੀ, ਤੁਸੀਂ ਕਿਸੇ ਨੂੰ ਪੁੱਛ ਸਕਦੇ ਹੋ, ਉਹ ਹੁਣ ਹੈਗੇ ਯੂਕਰੇਨ ਨੇ, ਠੀਕ ਹੈ ਜੀ। ਤੇ ਉਹਦੇ ਚੱਕਰ 'ਚ ਹੀ ਇਹ ਮੈਨੂੰ ਨਾਲ ਇਨਵੋਲਵ ਕਰੀ ਜਾਂਦੇ। ਮੈਂ ਇੱਕ ਦੋ ਪਰਚਿਆਂ 'ਚ ਵੀ ਮੈਨੂੰ ਇਨਵੋਲਵ ਕੀਤਾ ਹੈ ਨਾ। ਹਾਂ, ਜਦੋਂ ਪਿਓ ਨਹੀਂ ਫੜਿਆ ਜਾਂਦਾ ਉਹ ਯੂਕਰੇਨ ਨੇ, ਤੇ ਝੂਠੇ ਪਾਉਣ ਲਈ ਬੰਦੇ ਨੂੰ ਠੋਕਣ ਲਈ ਫੜ ਹੀ ਲੈਂਦੇ ਆ, ਉਹਦੇ ਬੱਚੇ ਠੋਕ ਲਓ।
ਪਿੰਡ ਦਾ ਕੀ ਮਾਹੌਲ ਆ, ਪੁਲਿਸ ਦਾ ਕੀ ਕਹਿਣਾ?
ਪਿੰਡ ਤੇ ਸਹਿਮ ਦਾ ਹੀ ਮਾਹੌਲ ਆ, ਬਾਕੀ ਸਾਰਾ ਪਿੰਡ ਇਕੱਠਾ ਵਾ, ਨਾਲ ਆ। ਪੁਲਿਸ ਸਵੇਰ ਦੀ ਭੱਜੀ ਫਿਰਦੀ ਆ। ਐਸਐਚਓ ਸਾਹਿਬ ਵੀ ਸਵੇਰੇ ਆਏ ਸੀ, ਡਿਪਟੀ ਸਾਹਿਬ ਵੀ ਆਏ ਸੀ, ਡਏ ਆਪਣੀ ਤਫਤੀਸ਼ ਕਰਨ ਡਏ ਆ, ਕਾਰਵਾਈ ਕਰਨ। ਮੇਰੀ ਤੇ ਮੰਗ ਆ ਪ੍ਰਸ਼ਾਸਨ ਕੋ, ਮੇਰੀ ਆ ਸਰਕਾਰ ਕੋ ਵੀ ਮੰਗ ਆ, ਆਮ ਆਦਮੀ ਕੋਲੋਂ, ਕਿ ਤੁਸੀਂ ਵੀ ਕੋਈ ਖਿਆਲ ਕਰ ਲਓ ਕਿ ਜਦੋਂ ਸਾਰਾ ਪੰਜਾਬ ਉੱਜੜ ਗਿਆ ਉਦੋਂ ਕਰਨਾ ਖਿਆਲ।
ਸਿਮਰਨਜੀਤ ਸਿੰਘ ਨੇ ਜਿਨ੍ਹਾਂ ਦੇ ਘਰ ਤੇ ਗੋਲੀਆਂ ਚੱਲੀ, ਅਕਾਲੀ ਦਲ ਚ ਕਹਿੰਦੇ ਕੰਮ ਕਰਦੇ ਆ, ਪਰ ਪਿਛਲੇ ਲੰਬੇ ਸਮੇਂ ਤੋਂ ਕਿਹਾ ਜਾਵੇ ਤੇ ਜੂਨ ਮਹੀਨੇ ਤੋਂ ਧਮਕੀਆਂ ਆ ਰਹੀਆਂ ਸੀ ਪੰਜਾਹ ਲੱਖ ਰੁਪਏ ਦੀਆਂ ਕਿ ਪੰਜਾਹ ਲੱਖ ਰੁਪਈਆ ਦਵੋ, ਨਹੀਂ ਦਿੱਤਾ ਤੇ ਅੰਜਾਮ ਇਹ ਹੋਇਆ ਕਿ ਅੱਠ ਤੋਂ ਨੌਂ ਰੌਂਦ ਫਾਇਰ ਹੁੰਦੇ ਆ।
ਕਰਦੇ ਰਵਾਂਗੇ।
ਪੁਲਿਸ ਦੀ ਗੱਲ ਕੀਤੀ ਜਾਵੇ ਤਾਂ ਪੁਲਿਸ ਜਾਂਚ ਕਰ ਰਹੀ ਹੈ, ਮਾਮਲਾ ਦਰਜ ਹੋ ਗਿਆ। ਇਸ ਤੋਂ ਪਹਿਲਾਂ ਵੀ ਇਹਨਾਂ ਨੇ ਐਫ ਆਈ ਆਰ ਦਰਜ ਕਰਵਾ ਦਿੱਤੀ ਹੋਈ ਹੈ, ਇਹਨਾਂ ਕੋਲ ਸਿਕਿਉਰਿਟੀ ਵੀ ਮੌਜੂਦ ਹੈ, ਪਰ ਇਸ ਦੇ ਬਾਵਜੂਦ ਜੋ ਸੀ ਉਹ ਅਣਪਛਾਤੇ ਲੋਕਾਂ ਵੱਲੋਂ ਇਹਨਾਂ ਦੇ ਘਰ ਤੇ ਗੋਲੀ ਚਲਾਈ। ਚੱਲਦੇ ਹਾਂ ਤੇ ਗੱਲਬਾਤ ਕਰਾਂਗੇ ਪੁਲਿਸ ਦੇ ਨਾਲ ਵੀ ਕਿ ਉਹਨਾਂ ਦਾ ਕੀ ਕਹਿਣਾ ਹੈ।
ਇਹ ਹਰਸਿਮਰਤ ਹੈਗਾ ਵਾ ਲੜਕਾ ਉੱਥੋਂ ਦਾ ਇੱਕ ਵੈਰੋਕੇ ਦਾ, ਉਹਨੂੰ ਥ੍ਰੈਟ ਆਈ ਸੀ ਤੇ ਉਹਦੇ ਸਬੰਧ 'ਚ ਮੁਕੱਦਮਾ ਪਹਿਲਾਂ ਦਰਜ ਰਜਿਸਟਰ ਸੀ ਤੇ ਉਹਨੂੰ ਫਿਰੌਤੀ ਦੀਆਂ ਕਾਲਾਂ ਕੂਲਾਂ ਵੀ ਆਈਆਂ ਸੀ। ਅਸੀਂ ਉਹਦਾ ਡਾ- ਸਾਰਾ ਡਿਟੇਲ ਵੀ ਕਢਾਈ ਸੀ ਆਪਣਾ ਸਾਈਬਰ ਸੈੱਲ ਵਾਲਿਆਂ ਕੋਲ। ਉਸ ਸੰਬੰਧ 'ਚ ਅਸੀਂ ਜਗਰਾਉਂ ਵੀ ਜਾ ਕੇ ਆਇਆ ਮੈਂ ਖੁਦ ਆਪ, ਤੇ ਉਹ ਰਾਤ ਮੇਰੇ ਚਾਰ ਵਜੇ ਦੀ ਗੱਲ ਆ, ਇਹਨੇ ਮੈਨੂੰ ਫੋਨ ਕੀਤਾ ਵੀ ਇੱਦਾਂ ਫਿਰ ਤੂੰ ਗੋਲੀ ਚਲਾ ਜਾ, ਤੇ ਫਿਰ ਮੈਂ ਉਸ ਵੇਲੇ ਮੌਕੇ ਤੇ ਗਿਆ ਸੀ ਤੇ ਛੇ ਖੋਲ ਮਿਲੇ ਮੈਨੂੰ, ਤੇ ਇਹਨਾਂ ਨੇ ਕੋਈ ਗਨਮੈਨ ਵੀ ਅਸੀਂ ਦਿੱਤਾ ਹੋਇਆ ਵਾ, ਤੇ ਦੋ ਰੌਂਦ ਉਹਨੇ ਫਾਇਰ ਕੀਤੇ ਆ।
ਉਹਨੇ ਵੇਖ ਲਏ ਸੀ ਬੰਦੇ?
ਤੇ ਪਹਿਲਾਂ ਹਾਂ, ਉਹਨਾਂ ਨੇ ਵੇਖ ਲਏ। ਜਦੋਂ ਪਹਿਲਾਂ ਉਹ ਆਮ- ਆਏ ਤੇ ਕੁੱਤਾ ਭੌਂਕਿਆ, ਵਾਪਸ ਚਲੇ ਗਏ। ਦੁਬਾਰਾ ਫਿਰ ਮੁੜ ਕੇ ਉਹ ਆ ਕੇ ਉਹਨੇ ਇੱਕਦਮ ਫਾਇਰ ਕੀਤੇ। ਇਹਨਾਂ ਨੇ ਉੱਥੋਂ ਪਹਿਲਾਂ ਇਹ ਕਰਕੇ ਫਾਇਰ ਨਹੀਂ ਕੀਤੇ ਵੀ ਕਿਤੇ ਆਪਣੇ ਪਿੰਡ ਦਾ ਕੋਈ ਮੁੰਡਾ ਮਾਂਡਾ ਨਾ ਹੋਵੇ। ਜਦੋਂ ਉਹਨੇ ਗੋਲੀਆਂ ਚਲਾਈਆਂ ਉਸ ਵੇਲੇ ਉਹਨੇ ਫਾਇਰ ਕੀਤੇ ਤੇ ਉਹ ਉਸ ਵੇਲੇ ਫਿਰ ਮਿੰਟ 'ਚ ਭੱਜ ਗਏ ਆ ਤੇ ਉਹਨਾਂ ਦੇ ਫਾਇਰ ਲੱਗਿਆ ਨਹੀਂ ਤੇ ਉਹ ਭੱਜਣ 'ਚ ਕਾਮਯਾਬ ਹੋ ਗਏ ਆ।
ਜਿਹੜੀ ਕਾਰਵਾਈ ਵੀ ਕੀਤੀ ਜਾਵੇ।
ਕਾਰਵਾਈ ਮੁਕੱਦਮਾ ਦਰਜ ਕਰਤਾ ਜੀ, ਤੇ ਮੁਕੱਦਮਾ ਨਿਸ਼ਾਨ ਸਿੰਘ ਜੌੜੀਆਂ ਜਿਹੜਾ ਵਾ ਉਹ ਫਿਰੌਤੀ ਮੰਗਦਾ ਇਹਨਾਂ ਕੋਲ ਪੰਜਾਹ ਲੱਖ ਦੀ, ਤੇ ਉਹਦੇ ਮਾਤਾ ਪਿਤਾ ਵੀ ਇਨਵੋਲਵ ਵਿੱਚ, ਮੁਕੱਦਮਾ ਦਰਜ ਕਰਤਾ, ਟੀਮਾਂ ਲੱਗ ਗਈਆਂ ਜੀ, ਇਹਨਾਂ ਨੂੰ ਗ੍ਰਿਫਤਾਰ ਕਰਾਂਗੇ।
ਇਹ ਨਿਸ਼ਾਨ ਸਿੰਘ ਜੌੜੀਆਂ ਆਪ ਹੈ ਕਿੱਥੇ ਹੈ?
ਇਹ ਬਾਹਰ ਵਿਦੇਸ਼ ਆ। ਹੂੰ।
ਗੋਲੀ ਮਾਮਲੇ ਦੇ ਵਿੱਚ ਜਦੋਂ ਐਸਐਚਓ ਥਾਣਾ ਡੇਰਾ ਬਾਬਾ ਨਾਨਕ ਗੱਲ ਕੀਤੀ ਤਾਂ ਇੰਸਪੈਕਟਰ ਨੇ ਕਿਹਾ ਕਿ ਮਾਮਲਾ ਦਰਜ ਕਰ ਲਿਆ। ਇਸ ਤੋਂ ਪਹਿਲਾਂ ਵੀ ਇਸ ਨੂੰ ਥ੍ਰੈਟ ਕਾਲ ਸੀ, ਇਸ ਤੇ ਪਹਿਲਾਂ ਵੀ ਮਾਮਲਾ ਦਰਜ ਕੀਤਾ ਹੋਇਆ ਹੈ। ਜੋ ਨਿਸ਼ਾਨ ਸਿੰਘ ਜੌੜੀਆਂ ਨਾਮ ਦਾ ਗੈਂਗਸਟਰ ਹੈ, ਉਸ ਨੂੰ ਜੋ ਹੈ ਉਹ ਖੁਦ ਵਿਦੇਸ਼ ਦੇ ਵਿੱਚ ਹੈ, ਜਾਂਚ ਚੱਲਦੀ ਪਈ ਹੈ। ਪਹਿਲਾਂ ਵੀ ਇਸ ਤੇ ਕਈ ਮਾਮਲੇ ਦਰਜ ਨੇ। ਬਹੁਤ ਜਲਦ ਜਿਨ੍ਹਾਂ ਨੇ ਗੋਲੀ ਚਲਾਈ ਹੈ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਵੱਡੀ ਅਪਡੇਟ ਇਹ ਆਈ ਹੈ ਕਿ ਪੁਲਿਸ ਦੇ ਜੋ ਸਿਕਿਉਰਿਟੀ ਗਾਰਡ ਸੀ, ਜੋ ਨਿਸ਼ਾਨ ਸਿੰਘ ਨੂੰ ਸਿਕਿਉਰਿਟੀ ਗਾਰਡ ਮਿਲਿਆ ਹੋਇਆ ਸੀ, ਉਸ ਵੱਲੋਂ ਵੀ ਦੋ ਰੌਂਦ ਫਾਇਰ ਕੀਤੇ ਗਏ ਨੇ। ਗਨੀਮਤ ਰਹੀ ਕਿ ਉਹ ਗੈਂਗਸਟਰ ਜਿਹੜਾ ਆਇਆ ਸੀ ਗੋਲੀਆਂ ਚਲਾਣ, ਉਸ ਦੀ ਜਾਨ ਬਚ ਗਈ। ਜੇਕਰ ਉਹਦੇ ਗੋਲੀ ਲੱਗਦੀ ਤਾਂ ਜ਼ਖਮੀ ਹੋ ਜਾਣਾ ਸੀ ਔਰ ਪਤਾ ਲੱਗ ਜਾਣਾ ਸੀ ਕਿ ਉਹ ਕੌਣ ਹੈ, ਕਿਉਂ ਗੋਲੀ ਚਲਾਈ। ਪੁਲਿਸ ਦੀ ਮੰਨੀ ਜਾਵੇ ਤਾਂ ਫਿਰੌਤੀ ਦਾ ਮਾਮਲਾ ਹੈ, ਮਾਮਲਾ ਦਰਜ ਕਰ ਲਿਆ ਗਿਆ ਹੈ। ਬਹੁਤ ਜਲਦ ਜਿਨ੍ਹਾਂ ਨੇ ਅਣਪਛਾਤਿਆਂ ਨੇ ਗੋਲੀ ਚਲਾਈ, ਉਹ ਵੀ ਗ੍ਰਿਫਤ 'ਚ ਹੋਣਗੇ। ਕੈਮਰਾਮੈਨ ਮਣੀ ਦੇ ਨਾਲ ਨਿਤਿਨ ਲੂਥਰਾ, Dainik Savera ਟੀਵੀ, ਡੇਰਾ ਬਾਬਾ ਨਾਨਕ।